ਇਨਸਾਨੀਅਤ ਅਜੇ ਮਰੀ ਨਹੀਂ, ਅਜੇ ਵੀ ਜਿਉਂਦਾ ਹੈ। ਆਓ ਜਾਣਦੇ ਹਾਂ ਕਿਵੇਂ। ਸਕੂਲ ਦੇ ਬਾਹਰ ਸੜਕ ਦੇ ਕੰਢੇ ਬੈਠੀ ਇੱਕ ਬੁੱਢੀ ਮਾਈ ਠੰਡ ਨਾਲ ਕੰਬ ਰਹੀ ਸੀ। ਕਿਸੇ ਵਕਤ ਇਹ ਮਾਈ ਆਪਣੀ ਭੱਠੀ ਤੇ ਦਾਣੇ ਭੁੰਨ ਕੇ ਆਪਣਾ ਗੁਜ਼ਾਰਾ ਕਰਿਆ ਕਰਦੀ। ਨਿੱਕੇ ਨਿੱਕੇ ਨਿਆਣੇ ਉਸ ਦੁਆਲੇ ਰੌਣਕਾਂ ਲਾਈ ਰੱਖਦੇ। ਉਮਰ ਦੇ ਹਿਸਾਬ ਨਾਲ ਸਰੀਰ ਜਵਾਬ ਦੇ ਗਿਆ ਤੇ ਯਾਦਦਾਸ਼ਤ ਵੀ। ਲੋਕ ਹੁਣ ਉਸ ਨੂੰ ਚੁੱਪ ਮਾਈ ਕਹਿਣ ਲੱਗ ਗਏ, ਕਿਉਂਕਿ ਉਹ ਜ਼ਿਆਦਾਤਰ ਚੁੱਪ ਹੀ ਰਹਿੰਦੀ ਸੀ। ਉਸ ਦੇ ਅੱਗੇ ਪਿੱਛੇ ਵੀ ਕੋਈ ਨਹੀਂ ਸੀ। ਪਿੰਡ ਦੇ ਹੀ ਲੋਕ ਉਸ ਨੂੰ ਜੋ ਕੁਝ ਰੁੱਖਾ ਸੁੱਖਾ ਖਾਣ ਲਈ ਦੇ ਦਿੰਦੇ, ਉਸ ਨਾਲ ਹੀ ਉਹ ਆਪਣੀ ਜ਼ਿੰਦਗੀ ਦੀ ਗੱਡੀ ਰੇੜ੍ਹ ਰਹੀ ਸੀ। ਜਦੋਂ ਕੁਝ ਦਿਨ ਉਸ ਨੂੰ ਖਾਣ ਲਈ ਨਾ ਮਿਲਿਆ ਤਾਂ ਇੱਕ ਦਿਨ ਉਹ ਸੜਕ ਦੇ ਕੰਢੇ ਸਕੂਲ ਦੇ ਸਾਹਮਣੇ ਬੈਠੀ ਹੋਈ ਸੀ। ਜਦੋਂ ਸਕੂਲ ਦੀ ਬੱਸ ਰੁਕੀ ਤਾਂ ਉਸ ਵਿੱਚੋਂ ਇੱਕ ਛੋਟਾ ਜਿਹਾ ਬੱਚਾ ਉਤਰਿਆ, ਨਾਂ ਸੀ ਦੀਪਾਂਸ਼। ਜਦੋਂ ਉਸ ਦੀ ਨਜ਼ਰ ਚੁੱਪ ਮਾਈ ਤੇ ਪਈ ਤਾਂ ਮਾਈ ਦੇ ਚਿਹਰੇ ਉੱਤੇ ਥਕਾਵਟ ਵੀ ਸੀ, ਭੁੱਖ ਤੇ ਉਦਾਸੀ ਵੀ। ਦੀਪਾਂਸ਼ ਉਸ ਕੋਲ ਗਿਆ ਤੇ ਪਿਆਰ ਨਾਲ ਪੁੱਛਿਆ, ਮਾਈ ਜੀ, ਤੁਸੀਂ ਭੁੱਖੇ ਹੋ? ਮਾਈ ਨੇ ਨਮ ਅੱਖਾਂ ਨਾਲ ਕਿਹਾ, ਪੁੱਤ, ਦੋ ਦਿਨ ਹੋ ਗਏ, ਕਿਸੇ ਨੇ ਵੀ ਮੈਨੂੰ ਰੋਟੀ ਨਹੀਂ ਪੁੱਛੀ। ਦੀਪਾਂਸ਼ ਨੇ ਉਸੇ ਵੇਲੇ ਆਪਣਾ ਟਿਫਨ ਖੋਲ੍ਹਿਆ, ਅੰਦਰੋਂ ਪਰੌਂਠਾ ਤੇ ਆਲੂ ਦੀ ਸਬਜ਼ੀ ਕੱਢੀ, ਇੱਕ ਰੁਮਾਲ ਤੇ ਰੱਖ ਕੇ ਮਾਈ ਨੂੰ ਦੇ ਦਿੱਤਾ ਤੇ ਕਿਹਾ, ਇਹ ਮੇਰੀ ਮਾਂ ਨੇ ਬਣਾਈ ਹੈ। ਉਹ ਕਹਿੰਦੀ ਏ ਜੇ ਕਿਸੇ ਨੂੰ ਭੁੱਖੇ ਵੇਖੋ ਤਾਂ ਆਪਣਾ ਹਿੱਸਾ ਦੇ ਦਿਓ। ਇਹ ਗੱਲਾਂ ਸੁਣ ਕੇ ਮਾਈ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਹ ਪੇਟ ਦੀ ਭੁੱਖ ਦੇ ਨਾਲ-ਨਾਲ ਮੋਹ ਪਿਆਰ ਦੀ ਵੀ ਭੁੱਖੀ ਸੀ। ਉਸ ਨੇ ਬੱਚੇ ਦੇ ਸਿਰ ਤੇ ਹੱਥ ਰੱਖਿਆ ਤੇ ਢੇਰ ਸਾਰੀਆਂ ਦੁਆਵਾਂ ਦੇਣ ਲੱਗੀ। ਪੁੱਤ, ਰੱਬ ਤੈਨੂੰ ਉੱਚੀਆਂ ਉਡਾਰੀਆਂ ਦੇਵੇ, ਤੇਰੇ ਦਿਲ ਵਿੱਚ ਹਮੇਸ਼ਾ ਰਹਿਮ ਬਣਿਆ ਰਹੇ, ਤੇਰੇ ਵਰਗਿਆਂ ਕਰਕੇ ਹੀ ਦੁਨੀਆ ਅਜੇ ਤੱਕ ਚੱਲ ਰਹੀ ਏ। ਉਸੇ ਸਮੇਂ ਸਕੂਲ ਦੀ ਘੰਟੀ ਵੱਜ ਗਈ ਤੇ ਦੀਪਾਂਸ਼ ਨੇ ਮਾਈ ਨੂੰ ਹੱਥ ਹਿਲਾ ਕੇ ਅਲਵਿਦਾ ਆਖਿਆ ਤੇ ਸਕੂਲ ਵੱਲ ਵਧ ਗਿਆ। ਘਰ ਆ ਕੇ ਜਦੋਂ ਉਸਨੇ ਆਪਣੇ ਦਾਦੀ ਤੇ ਮਾਂ ਨੂੰ ਸਾਰੀ ਗੱਲ ਕਹੀ ਤੇ ਨਾਲ ਹੀ ਉਸਨੇ ਕਿਹਾ, ਮੰਮੀ, ਤੁਸੀਂ ਹੁਣ ਮੇਰੇ ਟਿਫਨ ਦੇ ਵਿੱਚ ਇੱਕ ਪਰੌਂਠਾ ਵਾਧੂ ਪਾ ਦਿਆ ਕਰੋ। ਜਦੋਂ ਦਾਦੀ ਨੇ ਹੈਰਾਨੀ ਨਾਲ ਪੁੱਛਿਆ ਤਾਂ ਦੀਪਾਂਸ਼ ਥੋੜਾ ਰੁਕ ਕੇ ਬੋਲਿਆ, ਦਾਦੀ ਜੀ, ਤੁਸੀਂ ਤਾਂ ਗਾਉਂਦੇ ਹੁੰਦੇ ਹੋ, ਪਾਸ ਤੇਰੇ ਹੈ ਦੁਖੀਆ ਕੋਈ, ਤੂਨੇ ਮੌਜ ਉਡਾਈ ਕਿਆ, ਭੁੱਖਾ ਬੈਠਾ ਪੜਾ ਪੜੋਸੀ, ਤੂਨੇ ਰੋਟੀ ਖਾਈ ਕਿਆ, ਪਹਿਲੇ ਸਬਸੇ ਪੂਛ ਕਰ ਫਿਰ ਤੂੰ ਭੋਜਨ ਖਾਇਆ ਕਰ। ਇਹ ਸਭ ਸੁਣ ਕੇ ਦਾਦੀ ਨੇ ਪਿਆਰ ਨਾਲ ਮੱਥਾ ਚੁੰਮ ਕੇ ਆਖਿਆ, ਸ਼ਾਬਾਸ਼ ਪੁੱਤ, ਤੂੰ ਬਹੁਤ ਹੀ ਨੇਕ ਕੰਮ ਕੀਤਾ ਏ। ਇਨਸਾਨੀਅਤ ਨਾ ਕਿਸੇ ਵੱਡੀ ਪਦਵੀ ਦੀ ਮੁਹਤਾਜ ਹੁੰਦੀ ਏ ਤੇ ਨਾ ਹੀ ਕਿਸੇ ਉੱਚੇ ਇਲਮ ਦੀ। ਛੋਟਾ ਜਿਹਾ ਹੱਸਦਾ ਚਿਹਰਾ ਤੇ ਦਿਲੋਂ ਦਿੱਤਾ ਇੱਕ ਨਿਵਾਲਾ ਵੀ ਕਿਸੇ ਦੀ ਜ਼ਿੰਦਗੀ 'ਚ ਰੌਸ਼ਨੀ ਬਣ ਸਕਦਾ ਏ।
ਖੁਸ਼ ਰਹਿਣਾ ਤੇ ਹੋਰਾਂ ਨੂੰ ਖੁਸ਼ ਰੱਖਣਾ ਹੀ ਸਭ ਤੋਂ ਵੱਡਾ ਧਰਮ ਹੈ। ਤੂੰ ਬਹੁਤ ਵਧੀਆ ਕੀਤਾ ਜੋ ਆਪਣੇ ਹਿੱਸੇ ਦੀ ਰੋਟੀ ਉਸ ਬੁੱਢੀ ਮਾਈ ਨੂੰ ਖਵਾ ਕੇ ਆਇਆ। ਪੁੱਤ, ਉਸ ਦੀਆਂ ਬਹੁਤ ਦੁਆਵਾਂ ਤੈਨੂੰ ਲੱਗਣਗੀਆਂ। ਮਾਂ ਨੇ ਦੀਪਾਂਸ਼ ਨੂੰ ਗਲ ਨਾਲ ਲਾਇਆ ਤੇ ਕਿਹਾ, ਦਾਦੀ ਦੇ ਦਿੱਤੇ ਇਹੀ ਸੰਸਕਾਰ ਤੈਨੂੰ ਚੰਗਾ ਇਨਸਾਨ ਬਣਾਉਣਗੇ ਪੁੱਤ। ਇਹ ਸੀ ਸਾਡੀ ਅੱਜ ਦੀ ਕਹਾਣੀ। ਤੇ ਦੋਸਤੋ, ਸਾਡੇ ਆਸ-ਪਾਸ ਬਹੁਤ ਹੀ ਸਾਰੇ ਲੋਕਾਂ ਨੂੰ ਰੋਜ਼ ਹੀ ਕੋਈ ਨਾ ਕੋਈ ਛੋਟੀ ਤੋਂ ਛੋਟੀ ਮਦਦ ਦੀ ਜ਼ਰੂਰਤ ਹੁੰਦੀ ਹੈ। ਸੋ ਕਦੇ-ਕਦੇ ਕਿਸੇ ਦੀ ਮਦਦ ਕਰ ਦਿਆ ਕਰੋ, ਬਿਨਾਂ ਪੁੱਛੇ, ਬਿਨਾਂ ਸਵਾਰਥ ਤੇ ਬਿਨਾਂ ਕੋਈ ਉਮੀਦ ਰੱਖੇ, ਕਿਉਂਕਿ ਕਦੇ-ਕਦੇ ਇੱਕ ਨਿਵਾਲਾ ਤੇ ਤੁਹਾਡਾ ਪਿਆਰ ਭਰਿਆ ਬੋਲ ਕਿਸੇ ਦਾ ਜੀਵਨ ਬਚਾ ਸਕਦਾ ਹੈ। ਇਨਸਾਨੀਅਤ ਵੀ ਸਾਡਾ ਵਿਰਸਾ ਹੈ ਤੇ ਇਸ ਨੂੰ ਪੀੜ੍ਹੀ ਦਰ ਪੀੜ੍ਹੀ ਅੱਗੇ ਲੈ ਕੇ ਜਾਣਾ ਹੀ ਸਾਡਾ ਧਰਮ ਹੈ। ਆਓ ਰਲ ਮਿਲ ਕੇ ਆਪਣਾ ਹਿੱਸਾ ਪਾ ਕੇ ਇਨਸਾਨੀਅਤ ਨੂੰ ਅਗਲੀਆਂ ਪੀੜ੍ਹੀਆਂ ਤੱਕ ਲੈ ਜਾਈਏ। ਜੇਕਰ ਇਹ ਕਹਾਣੀ ਸੁਣ ਕੇ ਤੁਹਾਡਾ ਦਿਲ ਵੀ ਧੜਕਿਆ ਹੋਵੇ ਤਾਂ ਸਾਡੀ ਇਸ ਕਹਾਣੀ ਨੂੰ ਲਾਈਕ ਜ਼ਰੂਰ ਕਰਨਾ ਤੇ ਇਹ ਵੀ ਦੱਸਣਾ ਕਿ ਕੀ ਤੁਸੀਂ ਕਦੇ ਕਿਸੇ ਦੀ ਮਦਦ ਕੀਤੀ ਹੈ। ਆਪਣੀ ਕੋਈ ਵੀ ਛੋਟੀ ਤੋਂ ਛੋਟੀ ਕੀਤੀ ਮਦਦ ਨੂੰ ਸਾਡੇ ਨਾਲ ਕਮੈਂਟਾਂ ਰਾਹੀਂ ਸਾਂਝਾ ਕਰਨਾ। ਇਸ ਵੀਡੀਓ ਨੂੰ ਆਪਣੇ ਦੋਸਤਾਂ, ਪਰਿਵਾਰਕ ਮੈਂਬਰਾਂ ਤੇ ਬੱਚਿਆਂ ਨਾਲ ਜ਼ਰੂਰ ਸ਼ੇਅਰ ਕਰੋ। ਬੱਚਿਆਂ ਵਿੱਚ ਚੰਗੇ ਸੰਸਕਾਰ ਵਧਾਉਣ ਦੀ ਸ਼ੁਰੂਆਤ ਅੱਜ ਤੋਂ ਹੀ ਕਰੋ। ਇਨਸਾਨੀਅਤ ਅਜੇ ਵੀ ਜਿੰਦਾ ਹੈ, ਤੁਸੀਂ ਵੀ ਇਸ ਦਾ ਹਿੱਸਾ ਬਣੋ। ਸਬਸਕ੍ਰਾਈਬ ਕਰਕੇ ਹੋਰ ਅਜਿਹੀਆਂ ਕਹਾਣੀਆਂ ਲਈ ਸਾਡੇ ਨਾਲ ਜੁੜੇ ਰਹੋ। ਇੱਕ ਨਿਵਾਲਾ, ਇੱਕ ਮੁਸਕਾਨ, ਇੱਕ ਵਾਰ ਕੀਤਾ ਚੰਗਾ ਕੰਮ ਤੁਹਾਡੀ ਦੁਨੀਆ ਬਦਲ ਸਕਦਾ ਹੈ।
ਮਿਲਾਂਗੇ, ਤਦ ਤੱਕ ਲਈ ਧੰਨਵਾਦ।